ਅਸਲਾਮ ਵਾਲੇਕੁਮ ਜੀ, ਸਵਾਗਤ ਹੈ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਗੱਲ ਕਰਾਂਗੇ ਸੁਪਨਿਆਂ ਬਾਰੇ, ਜਿਹੜਾ ਸੁਪਨੇ ਦੇ ਵਿੱਚ ਚੱਲਦੀ ਸੇਵਾ ਦੇ ਵਿੱਚ ਜਾਂ ਕੋਈ ਸੇਵਾ ਸਾਧਨਾ ਕਰ ਰਿਹਾ, ਕਿਸੇ ਵੀ ਤਰ੍ਹਾਂ ਮੰਤਰ ਤੰਤਰ ਕਰ ਰਿਹਾ, ਉਹਨੂੰ ਸੁਪਨੇ ਦੇ ਵਿੱਚ ਸੱਪ ਵਗੈਰਾ ਦਿਖਣ ਲੱਗ ਪੈਂਦੇ ਹਨ। ਇਹ ਕਿੰਨੇ ਕੁ ਖਤਰਨਾਕ ਹੁੰਦੇ ਨੇ, ਇਹਦਾ ਕੀ ਕਾਰਨ ਆ, ਇਹਦਾ ਮਤਲਬ ਕੀ ਨਿਕਲਦਾ ਆ, ਇਹ ਸਾਰੀ ਗੱਲਬਾਤ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੰਗਾ ਵੀ ਹੁੰਦਾ ਹੈ, ਮਾੜਾ ਵੀ ਹੁੰਦਾ ਹੈ, ਸਾਰੇ ਪਾਸੇ ਨੂੰ ਇਹਨੂੰ ਦੇਖਣਾ ਪੈਂਦਾ ਆ। ਜ਼ਰੂਰੀ ਨਹੀਂ ਗਲਤਫਹਿਮੀ 'ਚ ਨਾ ਰਹਿ ਜਾਓ ਵੀ ਸਾਨੂੰ ਦਰਸ਼ਨ ਹੋਣ ਲੱਗ ਪਏ ਆ, ਹਨਾ। ਬਹੁਤ ਸਾਰੇ ਚੇਲੇ ਬਾਲਕੇ ਜਾਂ ਜਿਹੜੇ ਗੁਰੂ ਨੇ ਉਹ ਵੀ ਕਹਿ ਦਿੰਦੇ ਆ ਹਾਂ ਜੀ ਤੁਹਾਡੀ ਸੇਵਾ ਕਰਦੇ ਤੁਹਾਨੂੰ ਸੱਪ ਦਿਖਣ ਲੱਗ ਪਏ ਤਾਂ ਚੰਗੇ ਆ। ਨਹੀਂ, ਇਹਦੇ ਬਹੁਤ ਤਰ੍ਹਾਂ ਦੇ ਤਰੀਕੇ ਹੁੰਦੇ ਆ, ਕਾਰਨ ਹੁੰਦੇ ਆ ਇਹਨਾਂ ਨੂੰ ਦੇਖਣ ਦੇ, ਉਹ ਸਾਰੇ ਤੁਹਾਨੂੰ ਅੱਜ ਸ਼ੇਅਰ ਕਰਾਂਗੇ ਤਰੀਕੇ ਤੁਹਾਨੂੰ, ਤੇ ਉਹਦੇ ਲਈ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤੇ ਅੱਜ ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਆਪਣੇ ਚੈਨਲ ਨੂੰ ਅੱਜ ਪੂਰਾ 1 ਸਾਲ ਹੋ ਗਿਆ ਆ। 18 ਦਸੰਬਰ ਅੱਜ ਦੇ ਦਿਨ ਹੀ ਆਪਾਂ ਰਾਤ ਨੂੰ, ਮੈਨੂੰ ਪਤਾ ਕਿ ਅੱਧੀ ਰਾਤ ਨੂੰ ਬਹਿ ਕੇ ਮੈਂ ਇਹ ਚੈਨਲ ਕ੍ਰੀਏਟ ਕੀਤਾ ਸੀਗਾ ਤੇ ਇਹਦੇ ਤੇ ਤੁਹਾਡੇ ਨਾਲ ਜੁੜੇ ਆ, ਤੁਸੀਂ ਸਾਡੇ ਨਾਲ ਇੰਨਾ ਸਾਨੂੰ ਪਿਆਰ ਦੇ ਰਹੇ ਹੋ, ਸਾਨੂੰ ਸਾਡੀ ਵੀਡੀਓ ਨੂੰ ਹਨਾ ਸਤਿਕਾਰ ਦੇ ਰਹੇ ਹੋ, ਉਹਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਗੱਲ ਕਰਦੇ ਹਾਂ, ਜਿਵੇਂ ਨਾ ਬਹੁਤ ਆਪਣੇ ਵੀਰ ਭਾਈ ਸੇਵਾ ਸਾਧਨਾ ਦੇ ਵਿੱਚ ਜੁੜੇ ਹੁੰਦੇ ਆ, ਕਿਸੇ ਵੀ ਤਰ੍ਹਾਂ ਦੀ ਉਹ ਭਗਤੀ ਸ਼ਕਤੀ ਕਰ ਰਹੇ ਹੁੰਦੇ ਆ ਤੇ ਉਹ ਭਗਤੀ ਦੇ ਦੌਰਾਨ ਉਹਨਾਂ ਨੂੰ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ। ਵੈਸੇ ਤਾਂ ਬਹੁਤ ਹੋਰ ਵੀ ਚੀਜ਼ਾਂ ਬੰਦੇ ਨਾਲ ਹੁੰਦੀਆਂ, ਦੇਹ ਟੁੱਟਣੀ, ਉਬਾਸੀਆਂ ਆਉਣੀਆਂ, ਅੱਖਾਂ 'ਚੋਂ ਪਾਣੀ ਆਉਣਾ, ਨੱਕ 'ਚੋਂ ਪਾਣੀ ਆਉਣਾ, ਮੋਢਿਆਂ 'ਤੇ ਵਜਨ ਆਉਣਾ, ਅੰਗਾਂ ਦਾ ਫੜਕਣਾ ਹੈ ਨਾ, ਜਾਂ ਰੋਮ ਇੱਕਦਮ ਹੀ ਐਂ ਲੱਗਦਾ ਵਾਲ ਸਾਰੇ ਸਿੱਧੇ ਖੜ੍ਹੇ ਹੋ ਗਏ ਟੈਟ, ਜਿਵੇਂ ਸਿਰ ਦੇ ਵਾਲ ਐਂ ਕੰਡਿਆਂ ਵਾਂਗੂ ਖੜ੍ਹੇ ਹੋ ਗਏ। ਇਹੋ ਜਿਹੀ ਚੀਜ਼ਾਂ ਬਹੁਤ ਹੁੰਦੀਆਂ। ਉਹਦੇ ਵਿੱਚ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਸੁਪਨੇ ਵੀ ਬੰਦੇ ਨੂੰ ਆਉਣ ਲੱਗ ਪੈਂਦੇ ਆ, ਕਦੇ ਕਿਸੇ ਨੂੰ ਗੰਦੇ ਆਉਂਦੇ, ਕਿਸੇ ਨੂੰ ਚੰਗੇ ਆਉਂਦੇ, ਕਿਸੇ ਨੂੰ ਕੋਈ ਜਾਨਵਰ ਦਿਖਦਾ, ਕਿਸੇ ਤਰ੍ਹਾਂ ਦਾ ਕੋਈ ਜੀਵ ਜੰਤੂ ਦਿਖਦਾ ਆ। ਇੱਦਾਂ ਸਾਰਾ ਕੁਝ ਦਿਖਣ ਦਾ ਮਤਲਬ ਸਾਰਾ ਤਰ੍ਹਾਂ ਦਾ ਅਲੱਗ-ਅਲੱਗ ਹੁੰਦਾ। ਕਈ ਤਾਂ ਇਹਨੂੰ ਬਹੁਤ ਚੰਗਾ ਸਮਝ ਲੈਂਦੇ ਆ, ਚੰਗਾ ਵੀ ਹੁੰਦਾ, ਇੱਦਾਂ ਦੀ ਗੱਲ ਨਹੀਂ ਦਿਖਣਾ, ਕਿਉਂਕਿ ਜਦੋਂ ਤੁਸੀਂ ਕਿਸੇ ਚੰਗੇ ਰਾਹ 'ਤੇ ਲੱਗੇ ਹੋਏ ਹੋ ਤਾਂ ਤੁਹਾਨੂੰ ਇੱਦਾਂ ਅਭਾਵ ਹੋਣੇ ਤੁਹਾਡਾ ਮਤਲਬ ਹੁੰਦਾ ਆ ਕਿ ਤੁਸੀਂ ਸਹੀ ਲਾਈਨ 'ਤੇ ਚੱਲ ਰਹੇ ਹੋ, ਤੁਹਾਡਾ ਇਹ ਕਲਮਾ ਕਲਾਮ ਅਸਲੀ ਆ, ਰੀਅਲ ਆ। ਅਗਰ ਤੁਹਾਡੇ ਸਰੀਰ ਦੇ ਨਾਲ ਇੱਦਾਂ ਹੋ ਰਿਹਾ, ਤੁਹਾਡੇ ਸੁਪਨਿਆਂ ਦੇ ਨਾਲ ਇੱਦਾਂ ਹੋ ਰਿਹਾ ਹੈ ਨਾ, ਪਰ ਉਹ ਸੁਪਨਿਆਂ ਦੇ ਵਿੱਚ ਜਿਹੜੀ ਚੀਜ਼ਾਂ ਦਿਖਣ ਵਾਲੀਆਂ ਹੁੰਦੀਆਂ ਉਹਨਾਂ ਦੇ ਅਲੱਗ-ਅਲੱਗ ਮਤਲਬ ਹੁੰਦੇ ਆ। ਜ਼ਿਆਦਾ ਖਤਰਨਾਕ ਚੀਜ਼ ਹੁੰਦੀ ਆ ਸੱਪ, ਤੇ ਸੱਪ ਬਾਰੇ ਅਸੀਂ ਅੱਜ ਗੱਲ ਕਰਾਂਗੇ, ਉਹਦੇ ਬਾਰੇ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਵਾਂਗੇ ਜਿੰਨੀ ਕੁ ਸਾਨੂੰ ਨੌਲੇਜ ਆ। ਠੀਕ ਆ ਜੀ। ਪਹਿਲੀ ਗੱਲ ਤਾਂ ਜਿਹੜੇ ਸੱਪ ਹੁੰਦੇ ਆ ਇਹ ਦੋ ਤਿੰਨ ਤਰ੍ਹਾਂ ਤਰੀਕਿਆਂ ਨਾਲ ਦੇਖੇ ਜਾਂਦੇ ਨੇ। ਜਿਵੇਂ ਕਿ ਅਗਰ ਤੁਸੀਂ ਕੋਈ ਭਗਤੀ ਸ਼ਕਤੀ ਕਰ ਰਹੇ ਹੋ, ਕਿਸੇ ਪੀਰ ਦੇਵੀ ਦੇਵਤੇ ਦੀ ਸਾਧਨਾ ਕਰ ਰਹੇ ਹੋ ਨਾ, ਫਿਰ ਤੁਹਾਨੂੰ ਇਹ ਚੀਜ਼ਾਂ ਦਿਖ ਰਹੀਆਂ ਆ, ਜਿਵੇਂ ਸੱਪ ਦਿਖ ਰਿਹਾ ਆ, ਤਾਂ ਉਹਦਾ ਮਤਲਬ ਇਹ ਵੀ ਹੁੰਦਾ ਹੈ ਕਿ ਚਲੋ ਤੁਹਾਡੀ ਸਾਧਨਾ ਸਿਰੇ ਚੜ੍ਹ ਰਹੀ ਆ। ਜ਼ਿਆਦਾਤਰ Khawaja peer ਦੀ ਸਾਧਨਾ ਦੇ ਵਿੱਚ Khawaja peer ਦੇ ਵਿੱਚ ਤੁਹਾਨੂੰ ਜਦੋਂ Khawaja peer ਦੀ ਸੇਵਾ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਸੱਪ ਇਹ ਸਿੱਧੇ ਦਿਖਣ ਲੱਗ ਪੈਂਦੇ ਆ। ਰਾਤ ਨੂੰ ਤੁਹਾਨੂੰ ਜੱਫੀ ਪਾਉਂਦੇ ਦਿਖ ਜਾਣਗੇ। ਤੁਹਾਡੇ ਜਿੱਥੇ ਤੁਸੀਂ ਸੇਵਾ ਕਰਦੇ ਹੋ, ਜਾ ਕੇ ਬਹਿੰਦੇ ਹੋ, ਖੜ੍ਹਦੇ ਹੋ, ਉੱਥੇ ਤੁਹਾਨੂੰ ਉਹ ਮੇਲਦੇ ਦਿਖ ਜਾਣਗੇ। ਹੁੰਦਾ ਤਾਂ ਉਹ ਚੰਗਾ ਆ, ਪਰ ਖਤਰਨਾਕ ਵੀ ਹੁੰਦਾ ਆ। ਜੇ ਸੱਪ ਤੁਹਾਨੂੰ ਸਿਰਫ ਮੇਲਦਾ ਦਿਖ ਰਿਹਾ ਨੋਰਮਲ ਆ ਕੇ, ਉਹ ਜਿਵੇਂ ਫਣ ਨਹੀਂ ਚੱਕਿਆ, ਉੱਦਾਂ ਉਹ ਲੇਟਿਆ ਲੇਟਿਆ ਸਿਰੀ ਉਹਦੀ ਥੱਲੇ ਆ ਤਾਂ ਉਹ ਬੈਠਾ ਆ ਤਾਂ ਨੋਰਮਲ ਆ, ਉਹ ਤੁਹਾਨੂੰ ਦਿਖਿਆ ਤਾਂ ਕੋਈ ਗੱਲ ਨਹੀਂ ਐਡੀ, ਉਹ ਨੋਰਮਲ ਗੱਲ ਆ ਨਾ। ਉਹ ਤੁਹਾਨੂੰ ਦਿਖ ਗਿਆ ਕੋਈ ਐਡੀ ਗੱਲ ਨਹੀਂ, ਕਿਉਂਕਿ ਤੁਸੀਂ ਸੇਵਾ ਸਾਧਨਾ ਕਰ ਰਹੇ ਹੋ, ਉਹ ਪਤਾ ਨਹੀਂ ਤੁਹਾਨੂੰ ਕਿੱਦਾਂ ਆ ਕੇ ਦਰਸ਼ਨ ਦੇ ਰਹੇ ਹੋਣੇ ਆ। ਹਾਂ, ਅਗਰ ਫਨ ਚੱਕ ਰਿਹਾ ਤਾਂ ਤੁਹਾਡੇ ਉੱਤੇ ਉਹ ਜਿਹੜਾ ਤੁਸੀਂ ਇਲਮ ਸਿੱਧ ਕਰ ਰਹੇ ਹੋ, ਕੁਛ ਵੀ ਕਰ ਰਹੇ ਹੋ, ਉਹਦੇ ਵਿੱਚ ਤੁਹਾਨੂੰ ਵਾਰ ਹੋਣ ਦਾ ਤੁਹਾਡੇ ਉੱਤੇ ਖਤਰਾ ਹੋ ਗਿਆ ਆ, ਤੁਹਾਡੇ ਉੱਤੇ ਵਾਰ ਹੋਣ ਦੇ ਚਾਂਸ ਵੱਧ ਜਾਂਦੇ ਆ ਅਗਰ ਉਹ ਫਣ ਚੱਕ ਰਿਹਾ ਆ, ਹੈ ਨਾ। ਸਿੱਧਾ ਫਣ ਚੱਕ ਕੇ ਖੜ੍ਹਾ ਹੋ ਗਿਆ ਆ ਤੇ ਤੁਹਾਨੂੰ ਫੇਰ ਦਿਖ ਰਿਹਾ ਆ ਚੱਲਦੀ ਸੇਵਾ ਦੇ ਵਿੱਚ, ਅਦਰਵਾਈਜ਼ ਨਹੀਂ। ਅਦਰਵਾਈਜ਼ ਇਹ ਦਿਖਦਾ ਤਾਂ ਉਹਦਾ ਕੁਛ ਹੋਰ ਮਤਲਬ ਆ, ਮਤਲਬ ਉਹਦਾ ਵੀ ਇਹੀ ਆ, ਜਾਣੀ ਕਿ ਉਹ ਫਿਰ ਤੁਹਾਡੇ ਦੇ ਉੱਤੇ ਕੋਈ ਇਲਮ ਕਰ ਰਿਹਾ ਹਨਾ। ਜਿਹੜੇ ਤੁਸੀਂ ਇਹ ਚੱਲਦੀ ਸੇਵਾ ਦੇ ਵਿੱਚ ਤੁਹਾਨੂੰ ਇੱਦਾਂ ਸਿਰੀ ਚੱਕ ਕੇ ਦਿਖ ਜਾਵੇ ਤਾਂ ਉਹਦਾ ਮਤਲਬ ਵੀ ਤੁਹਾਡੇ 'ਤੇ ਵਾਰ ਹੋਣ ਵਾਲਾ ਆ, ਔਰ ਉਹ ਤੁਹਾਨੂੰ ਆਪਣੇ ਗੁਰੂ ਨਾਲ ਛੇਤੀ ਤੋਂ ਛੇਤੀ ਕੰਟੈਕਟ ਕਰ ਲੈਣਾ ਚਾਹੀਦਾ, ਉਹਨੂੰ ਦੱਸ ਦੇਣਾ ਚਾਹੀਦਾ ਵੀ ਮੈਨੂੰ ਇੱਦਾਂ ਦਿਖਿਆ, ਠੀਕ ਹੈ ਜੀ। ਤੇ ਜੇ ਸੱਪ ਤੁਹਾਨੂੰ ਦਿਖਦਾ ਆ, ਜਿਵੇਂ ਸੱਪ ਸੱਪ ਲੜਦੇ ਦਿਖਦੇ ਆ, ਤਾਂ ਉਹ ਵੀ ਥੋੜ੍ਹੇ ਜਿਹੇ ਖਤਰਨਾਕ ਹੁੰਦੇ ਆ। ਉਹ ਖਤਰਨਾਕ ਇੱਦਾਂ ਹੁੰਦੇ ਆ ਜਿਵੇਂ ਤੁਸੀਂ ਪਹਿਲਾਂ ਕਿਸੇ ਆਪਣੇ ਬਜ਼ੁਰਗਾਂ ਨੂੰ ਜਾਂ ਆਪਣੇ ਪੀਰਾਂ ਨੂੰ, ਆਪਣੇ ਜਠੇਰਿਆਂ ਨੂੰ ਮੰਨ ਨਹੀਂ ਰਹੇ ਹੁੰਦੇ, ਹੈ ਨਾ, ਤੇ ਤੁਸੀਂ ਇੱਧਰ ਕਿਸੇ ਹੋਰ ਦੇਵੀ ਦੇਵਤੇ ਦੀ, ਕਿਸੇ ਆਪਣੇ ਗੁਰੂ ਦੇ ਲੜ ਲੱਗ ਕੇ ਤੁਸੀਂ ਨਵੀਂ ਸੇਵਾ ਸ਼ੁਰੂ ਕਰ ਲੈਂਦੇ ਆ, ਉਹ ਫਿਰ ਤੁਹਾਨੂੰ ਉਲਝਾ ਪੈਂਦਾ ਉਹ, ਠੀਕ ਆ। ਉਹ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ। ਚੰਗੇ ਇਸ ਗੱਲੋਂ ਹੁੰਦੇ ਆ ਕਿਉਂਕਿ ਉਹਦੇ ਵਿੱਚ ਕਹਿੰਦੇ ਹੁੰਦੇ ਆ ਕਿ ਕੋਈ ਧਨ ਦੌਲਤ ਦੀ ਪ੍ਰਾਪਤੀ। ਇਹ ਵੈਸੇ ਮੈਂ ਇਹ ਚੀਜ਼ ਤੋਂ ਉਹ ਕਰਦਾ, ਗੁਰੇਜ਼ ਕਰਦਾ, ਪਰ ਉੱਦਾਂ ਹੁੰਦੇ ਮਾੜੇ ਹੀ ਆ ਉਹ। ਤੁਸੀਂ ਆਪਦੇ ਪਿਛਲਿਆਂ ਨੂੰ ਛੱਡ ਕੇ ਅਗਲਿਆਂ ਨੂੰ ਸਿੱਧ ਕਰਨ ਬਹਿ ਜਾਂਦੇ ਹੋ, ਅਗਲਿਆਂ ਦੀ ਭਗਤੀ ਕਰਨ ਬਹਿ ਜਾਂਦੇ, ਤਾਂ ਉਹਦੇ ਕਰਕੇ ਦਿਖਣ ਲੱਗ ਪੈਂਦਾ, ਹੈ ਨਾ। ਤੇ ਲਗਾਤਾਰ ਕਾਲਾ ਸੱਪ ਦਿਖਣਾ ਰੋਜ਼, ਭਾਵੇਂ ਉਹ ਬੈਠਾ ਖੜ੍ਹਾ, ਸਿਰੀ ਚੱਕੀ ਨਹੀਂ ਚੱਕੀ, ਕਾਲਾ ਸੱਪ ਰੈਗੂਲਰ ਦਿਖਣ ਲੱਗ ਪੈਂਦਾ ਆ। ਵਿੱਚ ਇੱਕ ਅੱਧਾ ਦਿਨ ਨਾਗਾ ਪੈਂਦਾ, ਨਹੀਂ ਤਾਂ ਰੈਗੂਲਰ ਦਿਖਣ ਲੱਗ ਪੈਂਦਾ। ਤਾਂ ਸਮਝੋ ਭਾਵੇਂ ਉਹ ਸੇਵਾ ਕਰਦਾ ਬੰਦਾ, ਭਾਵੇਂ ਨਹੀਂ ਕਰਦਾ, ਸਮਝੋ ਤੁਹਾਡੇ ਵੱਡ ਵਡੇਰੇ, ਤੁਹਾਡੇ ਜਠੇਰੇ, ਤੁਹਾਡੇ ਬਜ਼ੁਰਗ ਉਹ ਤੁਹਾਡੇ ਨਾਲ ਨਾਰਾਜ਼ ਨੇ, ਤੁਹਾਨੂੰ ਪਿੱਤਰ ਦੋਸ਼ ਲੱਗ ਚੁੱਕਿਆ ਇੱਦਾਂ ਦਾ। ਇਹਨੂੰ ਪਿੱਤਰ ਦੋਸ਼ ਕਹਿ ਦਿੰਦੇ ਆ ਜੋਤਿਸ਼ ਭਾਸ਼ਾ ਦੇ ਵਿੱਚ, ਵਾਸਤਵਿਕ ਭਾਸ਼ਾ ਜਿਹੜੀ ਹੁੰਦੀ ਹੈ ਉਹਦੇ ਵਿੱਚ ਇਹਨੂੰ ਪਿੱਤਰ ਦੋਸ਼ ਕਹਿ ਦਿੰਦੇ ਆ। ਉਹ ਤੁਹਾਨੂੰ ਲੱਗ ਚੁੱਕਿਆ, ਤੁਹਾਡੇ ਵੱਡ ਵਡੇਰੇ ਤੁਹਾਡੇ ਨਾਲ ਨਾਰਾਜ਼ ਨੇ, ਠੀਕ ਆ ਜੀ। ਫਿਰ ਉੱਥੇ ਤੁਹਾਨੂੰ ਐਕਟਿਵ ਹੋਣਾ ਪੈਂਦਾ, ਤੁਹਾਨੂੰ ਆਪਦੇ ਬੜੇ ਬਜ਼ੁਰਗਾਂ ਨੂੰ ਮੰਨ ਮਨੌਤ ਕਰਨੀ ਪੈਂਦੀ ਆ, ਠੀਕ ਆ ਜੀ। ਤੇ ਜੇ ਤੁਹਾਨੂੰ ਸੁਪਨੇ ਦੇ ਵਿੱਚ ਕਿਤੇ ਸੱਪ ਜਾਂ ਨਿਉਲਾ ਲੜਦਾ ਦਿਖਦਾ ਆ, ਠੀਕ ਆ, ਉਹ ਭਾਵੇਂ ਸੇਵਾ ਕਰਦਾ ਬੰਦਾ, ਭਾਵੇਂ ਨਹੀਂ ਕਰਦਾ, ਅਗਰ ਤੁਹਾਨੂੰ ਸੁਪਨੇ ਦੇ ਵਿੱਚ ਤੁਹਾਨੂੰ ਸੱਪ ਤੇ ਨਿਉਲੇ ਦੀ ਲੜਾਈ ਦਿਖਦੀ ਆ ਤਾਂ ਸਮਝੋ ਜਿਹੜਾ ਤੁਹਾਡਾ ਕੋਈ ਬੰਦਾ ਅੱਜ ਤੱਕ ਤੁਹਾਡੇ 'ਤੇ ਗੁੱਝੇ ਵਾਰ ਕਰ ਰਿਹਾ ਸੀਗਾ, ਯਾਨੀ ਕਿ ਕਿਤੇ ਮੰਤਰ ਤੰਤਰ ਕਰਵਾ ਰਿਹਾ ਸੀ ਜਾਂ ਆਪ ਕਰ ਰਿਹਾ ਸੀ, ਉਹ ਕਿਸੇ ਨਾ ਕਿਸੇ ਤਰੀਕੇ ਉਹ ਤੁਹਾਡੇ ਮੂਹਰੇ ਜੱਗ ਜ਼ਾਹਰ ਹੋ ਜਾਣਾ ਵੀ ਆਹ ਬੰਦਾ ਸੀ ਉਹ। ਠੀਕ ਹੈ ਜੀ। ਉਹਦਾ ਤੁਹਾਨੂੰ ਜਾਣੀ ਇੱਕ ਨਕਸ਼ ਮਿਲ ਜਾਣਾ, ਭਾਵੇਂ ਉਹ ਤੁਹਾਨੂੰ ਕਿਸੇ ਦੇ ਥਰੂ ਮਿਲ ਜਾਵੇ ਤੇ ਭਾਵੇਂ ਤੁਹਾਨੂੰ ਸੁਪਨੇ 'ਚ ਆ ਕੇ ਮਿਲ ਜਾਵੇ, ਜਾਣੀ ਕਿ ਉਹ ਬੰਦਾ ਤੁਹਾਨੂੰ ਦਿਖ ਜੂਗਾ। ਜਸਟ ਉਹ ਸੁਪਨੇ ਤੋਂ ਬਾਅਦ ਵੀ ਦਿਖ ਜਾਂਦਾ ਹੈ ਜਾਂ ਇੱਕ ਦੋ ਦਿਨ ਬਾਅਦ ਵੀ ਦਿਖ ਜਾਂਦਾ, ਇੱਦਾਂ ਹੋ ਜਾਂਦਾ ਆ। ਜਾਣੀ ਸੱਪ ਤੇ ਨਿਉਲੇ ਦੀ ਲੜਾਈ ਦਾ ਮਤਲਬ ਇਹੀ ਹੁੰਦਾ ਦਿਖਣ ਦਾ, ਬਈ ਤੁਹਾਨੂੰ ਉਹ ਜਿਹੜਾ ਤੁਹਾਡਾ ਕੋਈ ਦੁਸ਼ਮਣ ਵੈਰੀ ਆ ਜੋ ਤੁਹਾਡੇ ਪਿੱਛੇ ਲੱਗਿਆ ਹੈ, ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਉਹ ਤੁਹਾਡਾ ਜੱਗ ਜ਼ਾਹਰ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਹਦੀ ਪਿੱਠ ਲੱਗਣੀ ਸ਼ੁਰੂ ਹੋ ਜਾਂਦੀ ਹੈ, ਆਟੋਮੈਟਿਕਲੀ ਉਹਦਾ ਮੂੰਹ ਟੁੱਟ ਜਾਂਦਾ ਹੈ। ਠੀਕ ਹੈ ਜੀ। ਇੰਨੇ ਕੁ ਤੁਹਾਨੂੰ ਇਹ ਜਿਹੜੇ ਦੱਸੇ ਆ, ਇਹ ਤਰੀਕੇ ਦੇ ਹੁੰਦੇ ਆ। ਅਗਰ ਸੇਵਾ ਕਰਦਿਆਂ ਦੇ ਵਿੱਚ ਤੁਹਾਨੂੰ ਸੱਪ ਜਿਹੜਾ ਨੋਰਮਲ ਦੀਂਹਦਾ ਆ, ਧਿਆਨ ਨਾਲ ਸੁਣ ਲਓ, ਜਿਹੜਾ ਨੋਰਮਲ ਦੀਂਹਦਾ ਪਿਆ ਮੇਲ ਦਾ, ਉਹਨੂੰ ਤੁਹਾਨੂੰ ਕੋਈ ਡਰ ਵਾਲੀ ਗੱਲ ਨਹੀਂ, ਕੋਈ ਦਿੱਕਤ ਨਹੀਂ, ਤੁਹਾਨੂੰ ਚੰਗੇ ਸਗੋਂ ਦਿਖ ਰਿਹਾ, ਚੰਗਾ ਹੀ ਦਿਖ ਰਿਹਾ ਆ ਕਿ ਤੁਹਾਡੀ ਸੇਵਾ ਜਿਹੜੀ ਸੇਵਾ ਕਰ ਰਹੇ ਹੋ ਸਫਲ ਹੋ ਰਹੀ ਆ। ਤੇ ਜੇ ਤੁਹਾਨੂੰ ਦਿਖ ਰਿਹਾ ਆ ਖੜਾ ਸੱਪ, ਫਣ ਚੱਕੀ ਖੜਾ ਆ, ਸਿਰੀ ਚੱਕੀ ਖੜਾ, ਤਾਂ ਸਮਝੋ ਤੁਹਾਡੇ ਤੇ ਵਾਰ ਹੋਣ ਵਾਲਾ ਆ। ਤੁਹਾਡੀ ਜਿਹੜੀ ਤੁਸੀਂ ਪਾਵਰ ਸਿੱਧ ਕਰ ਰਹੇ ਹੋ, ਜਾਂ ਤਾਂ ਉਹ ਤੁਹਾਨੂੰ ਮਾਰ ਕਰੂਗੀ ਜਾਂ ਤੁਹਾਨੂੰ ਕੋਈ ਚੇਲਾ ਬਾਲਕਾ ਕੋਈ ਕਿਸੇ ਦੇ ਤੁਸੀਂ ਨਿਗਾਹ 'ਚ ਆ ਗਿਆ, ਉਹ ਤੁਹਾਡੇ 'ਤੇ ਮਾਰ ਕਰੂਗਾ। ਠੀਕ ਆ ਜੀ। ਤੁਸੀਂ ਉਹਦੇ ਲਈ ਆਪਣੇ ਕਿਸੇ ਗੁਰੂ ਮੁਰਸ਼ਿਦ ਨਾਲ ਜਿਹੜਾ ਤੁਸੀਂ ਗੁਰ ਧਾਰਨਾ ਕੀਤੀ ਹੋਈ ਆ, ਉਹਦੇ ਨਾਲ ਜਾ ਕੇ ਕੰਟੈਕਟ ਕਰੋ ਵੀ ਮੇਰੇ ਨਾਲ ਇੱਦਾਂ ਇੱਦਾਂ ਮੈਨੂੰ ਆਹ ਦਿਖਿਆ ਆ। ਉਹ ਫਿਰ ਆਪਣਾ ਉਸ ਹਿਸਾਬ ਨਾਲ ਤੁਹਾਡੇ 'ਤੇ ਔਰਾ ਕ੍ਰੀਏਟ ਕਰ ਦਿੰਦੇ ਆ, ਜਾਂ ਉਹ ਪਾਵਰ ਨੂੰ ਉਸ ਹਿਸਾਬ ਨਾਲ ਦੇਖ ਲੈਂਦੇ ਆ ਵੀ ਇਹ ਕਿੱਦਾਂ ਕਿਹੜੇ ਰੂਪ 'ਚ ਆ ਰਹੀ ਆ। ਕਿਸ ਵੇਲੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਜਿਹੜਾ ਕਲਮਾ ਆਪਾਂ ਚੱਕਿਆ ਹੈ ਵਿਕਰਾਲ ਰੂਪ ਦਾ ਆ ਜਾਂ ਨੋਰਮਲ ਰੂਪ ਦਾ ਹੈ, ਹੈ ਨਾ। ਇੱਕ ਤੀਵਰ ਮੰਤਰ ਹੁੰਦੇ ਆ, ਇੱਕ ਹਲਕੇ ਮੰਤਰ ਹੁੰਦੇ ਆ ਜਿਹੜੇ ਨੋਰਮਲ ਸ਼ਾਂਤੀ ਨਾਲ ਚੱਲਦੇ ਆ, ਇੱਕ ਬਿਲਕੁਲ ਤੇਜ਼ ਹੁੰਦੇ ਆ, ਤੀਵਰ ਸ਼ਕਤੀਆਂ ਹੁੰਦੀਆਂ ਆ। ਸ਼ਕਤੀ ਇੱਕੋ ਹੀ ਹੁੰਦੀ ਆ, ਉਹ ਥੋੜ੍ਹਾ ਤੇਜ਼ ਚੱਲਦਾ ਹੁੰਦਾ ਤੇ ਉਹ ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਆਪਾਂ ਉਹਨੂੰ ਕਰ ਬੈਠਦੇ ਆ। ਫਿਰ ਜਿਹੜੀਆਂ ਤੀਵਰ ਸ਼ਕਤੀਆਂ ਹੁੰਦੀਆਂ ਉਹ ਬੜੇ ਰੁਦਰ ਰੂਪ 'ਚ ਆਉਂਦੀਆਂ ਹੁੰਦੀਆਂ, ਬੜੀ ਤੇਜ਼ੀ ਦੇ ਨਾਲ ਆਉਂਦੀਆਂ, ਵਿਰਾਟ ਰੂਪ ਦੇ ਵਿਕਰਾਲ ਰੂਪ ਹੁੰਦਾ ਆ, ਤੇ ਉਹਨਾਂ ਨੂੰ ਝੱਲਣਾ ਬਹੁਤ ਔਖਾ ਹੋ ਜਾਂਦਾ। ਠੀਕ ਆ ਜੀ। ਇਸ ਕਰਕੇ ਗੁਰੂ ਦਾ ਹੋਣਾ ਜ਼ਰੂਰੀ ਆ। ਗੁਰੂ ਫਿਰ ਉਹਦੇ ਨਾਲ ਸਹਾਈ ਹੁੰਦਾ ਆ, ਉਸ ਸ਼ਕਤੀ ਨੂੰ ਨਿਊਟਰਲ ਕਰਕੇ ਹੌਲੀ ਹੌਲੀ ਤੁਹਾਡੇ ਨਾਲ ਖੜ੍ਹੀ ਕਰ ਦਿੰਦਾ। ਠੀਕ ਆ। ਇਹ ਜਿਹੜੇ ਸੱਪਾਂ ਦਾ ਦੇਖਣਾ, ਇਹ ਤੁਹਾਨੂੰ ਮੈਂ ਸਾਰੀ ਅੱਜ ਡਿਟੇਲ ਦੱਸਤੀ ਹੈ ਜਿੰਨੀ ਕੁ ਮੈਨੂੰ ਨੌਲੇਜ ਸੀ, ਜਿੰਨਾ ਕੁ ਮੇਰੇ ਧਿਆਨ 'ਚ ਆਇਆ। ਸੋ ਅਗਰ ਫੇਰ ਵੀ ਕੁਛ ਰਹਿੰਦਾ ਹੋਇਆ ਤਾਂ ਤੁਹਾਨੂੰ ਕਿਤੇ ਲਾਈਵ ਆਵਾਂਗੇ, ਉਹਦੇ ਵਿੱਚ ਤੁਸੀਂ ਗੱਲਬਾਤ ਕਰ ਲਿਓ, ਉਹਦੇ ਵਿੱਚ ਤੁਹਾਨੂੰ ਦੱਸ ਦਾਂਗੇ। ਕਿੱਦਾਂ ਦੀ ਲੱਗਦੀ ਸਾਡੀ ਜਾਣਕਾਰੀ ਦਿੱਤੀ ਹੋਈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਣੇ ਰਹੋ ਸਾਡੇ ਚੈਨਲ ਦੇ ਨਾਲ, ਇੱਦਾਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।